ਇਹ ਫੋਰਸ ਲਾਈ ਸਰਕਾਰ ਨੇ ਕਿਸ ਵਾਸਤੇ ਲਾਈਆ ਇਹ ਨੂੰ ਇਨਸਾਫ ਨਹੀਂ ਮਿਲੇਗਾ ਨਹੀਂ ਮਿਲੇਗਾ ਇਨਸਾਫ ਸਮੂਹ ਇਨਸਾਫ ਲੈ ਕੇ ਜਾ ਇਹ ਘਟਨਾ ਕੱਲ 1:30 ਵਜੇ ਦੱਸ ਦੇ ਉਹਨਾਂ ਨੇ ਬਿਆਨ ਲਿਖਾਇਆ ਜੀ ਇਹ ਤਾਂ ਇਹ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋ ਪਹਿਲਾਂ ਹੀ ਸ਼ੁਰੂ ਕੀ ਸੀ کافی 5-6 ਮਹੀਨਿਆਂ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ ਕੱਲ ਕਿਤੇ ਰਵੀ ਕੁਮਾਰ ਆਪਣੇ ਘਰ ਦੀ ਚਾਰਜਪੋਈ ਕਰ ਰਿਹਾ ਸੀਗਾ ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ ਉਹਦਾ ਲੜਕਾ ਅਕਸ਼ੇ ਕੁਮਾਰ ਅਕਸ਼ੇ ਸੈਣੀ ਤੇ ਇਹਦੀ ਲੜਕੀ ਹੈ ਪ੍ਰਤਾਪਸੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਖਾਇਆ ਜਗਿੰਦਰਪਾਲ ਸੁਖਦੇਵ ਰਾਜ ਕਿੰਨੀ ਚੋਣੇ ਝੜਾਗਾ ਹਾਂਜੀ ਜ਼ਮੀਨ ਕਿੰਨੀ ਝੜਾਗਾ ਜੀ ਦਾ ਪਲਾਟ ਪਲੋਟ ਘਰੇਲੂ ਉਹ 10 15 20 ਮਤਲੇ ਦਾ ਪਲਾਟ ਹੈਗਾ ਸੀ ਇਹ ਕਹ ਰਿਹਾ ਪੁੱਛਦੇ ਸਮਝੋਤਾ ਵੀ ਕਰਵਾ ਦਿੱਤਾ ਤੇ ਫੇਰ ਬੰਦੇ ਦਾ ਪਹਿਲਾਂ 2 ਮਹੀਨੇ ਪਹਿਲਾਂ ਦੀ ਗੱਲ ਉਹ ਸਮਝੋਤਾ ਵੀ ਕਰਾਇਆ ਸੀ ਇਹਨਾਂ ਦਾ ਤੇ ਬਾਅਦ ਚ ਫੇਰ ਇਹਨਾਂ ਨੇ ਕੋਰਟ ਕੇਸ ਲਾਤਾ ਉਹਨੂੰ ਸਟੇਜ ਟੂ ਵੀ ਮਿਲਿਆ ਸੀ ਦੱਸ ਦੇ ਕੋਈ ਤੇ ਉਹ ਸਟੇ ਦੇ ਵਿੱਚ ਵੀ ਇਹਨਾਂ ਨੇ ਕੋਈ ਨਈ ਕੰਮ ਸ਼ੁਰੂ ਕਰਤਾ ਉਹ ਇਸ ਕਰਕੇ ਨਾਲ ਫੇਪੜਾ ਹੋ ਗਿਆ ਸ਼੍ਰੀ ਕੋਈ ਕੀ ਲੱਗਦਾ ਇਹ ਮਤਲਬ ਸੀਕੇ ਜਿਉਂ ਚਾਚੀ ਦਾ ਇਹ ਜੇ ਲੜਕੇ ਲੱਗਦੇ ਜਿਹੜਾ ਕਿੰਨੇ ਬੰਦੇ ਖਲਾਮ ਮਾਮਲਾ ਦੱਤੀ ਕੀਤਾ ਪੰਜ ਬੰਦੇ ਖਲਾਮ ਮਾਮਲਾ ਦੱਤੀ ਹੋ ਜੇ ਰੈਸਟ ਕੋਈ ਸਾਰੇ ਸ਼ਾਪਿੰਗ ਬਾਰੀ ਕਰੀਰੇ ਨਹੀਂ ਹੋ ਜੇ ਕੋਈ ਰੈਸਟ ਪੋਸਟਮਾਰਡ ਕਰਵਾ ਰਹੇ ਪੋਸਟਮਾਰਡ ਨੂੰ ਕਰਾ ਰਹੇ ਪਿੰਡ ਮਸਰਾਲਾ ਕੀ ਗੱਲ ਵਤ ਹੋਈ ਗੱਲ ਵਤ ਹੋਈ ਕਿ ਸਾਡਾ ਪਲਾਟ ਹੈ ਤਾਂ ਮਕਾਨ ਬਣਾਇਦਾ ਸੀ ਤੇ ਨਾਲ ਖਾਲੀ ਪਲਾਟ ਸੀ ਉਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਦ ਕੱਢੇ ਕਰਦੇ ਸੀ ਕੰਦ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚਾ ਦਾ ਮੁੰਡਾ ਸੀ ਉਹਨਾਂ ਦਾ ਨਾਲ ਪਲਾਟ ਸੀ ਉਹ ਸਾਨੂੰ ਕੰਦ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਇਤੁਹੀ ਨਿਸ਼ਾਨੀ ਲਾ ਕੇ ਤੇ ਐਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਦ ਦੋ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ ਇੱਕ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਝ ਕੁਝ ਕਰੇ ਕਰਦੇ ਹੀ ਉੱਥੇ ਤੋਂ ਬਿਜੇ ਕੁਮਾਰ ਆਇਆ ਉਹਨੇ ਇਹਨਾਂ ਨੂੰ ਪਾੜ ਲਿਆ ਪਾੜ ਕੇ ਤੇ ਇਹਨਾਂ ਦੇ ਆ ਛਾਤੀ ਤੇ ਵੀ ਬੈਠ ਗਿਆ ਉਹ ਦੱਤਰ ਮਾਰਿਆ ਪਿੱਠ ਤੇ ਕਈ ਮਾਰੀ ਜਨਾਨੀ ਉਹਦੀ ਨੇ ਉਹ ਚਾਰ ਜਨੇਹੀ ਉਹ ਬਿਜੇ ਕੁਮਾਰ ਉਹਦੀ ਪਤਨੀ ਰਕੇਸ਼ ਕੁਮਾਰੀ ਅਕਸ਼ੇ ਕੁਮਾਰ ਉਹਦਾ ਬੇਟਾ ਬੇਟੀ ਤਾਕਸ਼ੀ ਸੈਣੀ ਜੀ ਦੱਸੋ ਜੀ ਤੁਹਾਡਾ ਕੀ ਲੱਗਦਾ ਮੇਰੇ ਪਤੀ ਹੀ ਕੀ ਨਾਮ ਲੱਗਦਾ ਰਵੀ ਕੁਮਾਰ ਹਾਂਜੀ ਕਿੰਨੇ ਵੀਦ ਘਟਨਾ ਕੱਲ 6:30 ਵਜੇ ਦਾ ਪਲਾਟ ਉਹ ਕਿੰਨੇ ਮਰਲੇ ਦਾ ਪਲਾਟ ਚੰਦਾ 14 ਕ ਮਰਲੇ ਦਾ ਹੀ ਉਹ ਲੈ ਝਗੜਾ ਹੈ ਆ 14 ਮਰਲੇ ਕੋਸ਼ੇ ਉੱਪਰ ਹੀ ਚਾ 14 ਹੀ ਹਾਂਜੀ ਉਹਦਾ ਝਗੜਾ ਹੈ ਉਹ ਰੋਕ ਦੇਗੇ ਉਹ ਰੋਕਦੇ ਹੀ ਰਸਤੇ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਤੇ ਰਸਤਾ ਹੈ ਨਹੀਂ ਵਿੱਚ ਤਾਂ ਕਿ ਰਸਤਾ ਹੈ ਨਹੀਂ ਵਿੱਚ ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਹੀ ਔਰਸਤੇ ਦਾ ਕੋਈ ਚੱਕਰ ਬੰਦ ਨਹੀਂ ਹੁਣ ਕੁਛ ਨਹੀਂ ਕੀਦੀ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ ਪੁਲਸ ਆ ਲੈਣੇ ਉਹਨਾਂ ਨੇ ਪੁਲਸਾ ਲੈਣੇ ਪਾ ਅਸੀਂ ਚੇ ਬੰਦੇ ਲਖਾਏ ਹੀ ਇਹਨਾਂ ਨੇ ਪੰਜ ਬੰਦੇ ਰੱਖੇ ਇੱਕ ਬੰਦਾ ਕੱਢ ਦਿੱਤਾ ਵਿੱਚੋਂ ਹਾਂਜੀ ਜਿਹੜਾ ਮੇਨ ਬੰਦਾ ਜਿਹੜਾ ਇਹਨੂੰ ਸ਼ਾਇਦ ਹਿੰਦਾ ਹੀ ਹਰ ਕੰਮ ਕਰਾਂਦਾ ਹੀ ਨਾਲ ਹੋ ਕੇ ਤੁਹਾਡੀ ਕੀ ਮੰਗ ਹੈ ਸੋ ਉਹਦਾ ਨਾਹੀਂ ਸੁਖਦੇਵ ਰਾਜ ਆਹੀ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੰਦੇ ਰੈਸਟ ਹੋਣੇ ਚਾਹੀਦੇ ਆ ਜਿਹੜੇ ਕਾਂਲੇ ਬੰਦੇ ਰਸਟੌਨ ਫੇਰ ਅਸੀਂ ਸੰਸਕਾਰ ਕਰਨਾ ਇਦਾਂ ਨਹੀਂ ਕਰਨਾ ਤੁਹਾਡੇ ਪਤੀ ਤੇ ਜਿਹੜਾ ਜਿੰਨੇ ਹਮਲਾ ਕੀਤਾ ਉਹ ਆਪ ਨੂੰ ਕੀ ਲੱਗਦੇ ਨੇ ਭਰਾ ਲੱਗਦੇ ਆਏ ਚਾਚੇ ਦੇ ਮੁੰਡੇ ਆ ਹਾਂਜੀ